Guru Ramdas Ji Maharaj ਜੀ ਦੇ ਅੱਗੇ ਜਾ ਕੇ ਜਦੋਂ ਵੀ ਅਰਦਾਸ ਕਰਨੀ ਹੈ ਨਾ, ਦੋਵੇਂ ਹੱਥ ਜੋੜ ਕੇ, ਅੱਖਾਂ ਬੰਦ ਕਰਕੇ ਹਮੇਸ਼ਾ ਇਹੋ ਹੀ ਕਹਿਣਾ ਕਿ ਗੁਰੂ ਮਹਾਰਾਜ ਜੀ, ਮੈਨੂੰ ਇਸ ਕਾਬਲ ਕਰ ਦੇਣਾ ਕਿ ਮੈਂ ਕਿਸੇ ਹੋਰ ਅੱਗੇ ਨਾ ਝੁਕਾਂ ਕਦੇ। ਮਾਲਕ ਕੋਲੋਂ ਜਾ ਕੇ ਹਮੇਸ਼ਾ ਇੱਜ਼ਤ ਮੰਗਿਆ ਕਰੋ ਕਿ ਮਾਲਕਾ, ਮੈਨੂੰ ਇਸ ਪਾਸੇ ਲਾ ਦੀਂ ਕਿ ਮੈਂ ਕਦੇ ਕਿਸੇ ਹੋਰ ਅੱਗੇ ਨਾ ਝੁਕਾਂ, ਤੇਰੇ ਅੱਗੇ ਆ ਕੇ ਝੁਕਾਂ ਹਰ ਵਾਰ। ਕਿਉਂ ਨਹੀਂ ਰੱਖੇਗਾ ਮਾਲਕ ਲਾਜ ਫਿਰ ਤੁਹਾਡੀ? ਗੁਰੂ ਰਾਮਦਾਸ ਜੀ ਮਹਾਰਾਜ ਜੀ ਤਾਂ ਪਰਦੇ ਕੱਜ ਲੈਂਦੇ ਫਿਰ। ਤੁਹਾਡੇ 'ਚ ਕਮੀਆਂ ਆਈਆਂ ਨਾ, ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ, ਮੇਰਾ ਹੀ ਬੱਚਾ, ਫਿਰ ਕੀ ਹੋਇਆ? ਮਾਂ ਪਿਓ ਜਿੱਦਾਂ ਆਪਣੇ ਬੱਚੇ ਦੀਆਂ ਕਮੀਆਂ ਢੱਕ ਲੈਂਦੇ ਆ, ਉੱਦਾਂ ਹੀ ਗੁਰੂ ਮਹਾਰਾਜ ਜੀ ਸਾਡੇ ਔਗੁਣਾਂ ਨੂੰ ਪਰਦਾ ਕੱਜ ਲੈਂਦੇ ਕਿ ਮੇਰਾ ਬੱਚਾ ਬਹੁਤ ਵਧੀਆ ਹੈਗਾ। ਐਵੇਂ ਜਾ ਕੇ ਆਪਾਂ ਪੈਸੇ ਮੰਗੀਏ, ਕੋਠੀਆਂ ਮੰਗੀਏ, ਇਹ ਮੰਗ ਕਦੇ ਨਾ ਰੱਖੋ ਗੁਰੂ ਅੱਗੇ ਜਾ ਕੇ। ਗੁਰੂ ਅੱਗੇ ਜਾ ਕੇ ਮੰਗਣਾ, ਮਾਲਕ ਦੇ ਅੱਗੇ ਜਾ ਕੇ ਇਹੋ ਹੀ ਮੰਗਣਾ ਕਿ ਮਾਲਕਾ, ਮੈਨੂੰ ਤੇਰਾ ਸਾਥ ਚਾਹੀਦਾ, ਮੈਨੂੰ ਇੱਕ ਪਲ ਲਈ ਵੀ ਇਕੱਲਾ ਨਾ ਛੱਡੀਂ। ਮੈਂ ਕੋਈ ਪੈਸਾ ਦੌਲਤ ਕੁਛ ਨਹੀਂ ਮੰਗਣਾ ਤੇਰੇ ਤੋਂ, ਮੇਰੀ ਸਭ ਤੋਂ ਵੱਡੀ ਦੌਲਤ ਹੀ ਤੂੰ ਹੀ ਹੈ, ਸਭ ਤੋਂ ਵੱਡਾ ਸੁੱਖ ਹੀ ਤੂੰ ਹੀ ਹੈ। ਜਦੋਂ ਮਾਲਕ ਹੀ ਤੁਹਾਡੇ ਵੱਲ ਹੋ ਗਿਆ, ਫਿਰ ਤੁਹਾਡੇ ਘਰ ਸੁੱਖਾਂ ਦੀ ਕਮੀ ਕਿੱਥੋਂ ਹੋ ਜਾਏਗੀ? ਹਰ ਪਾਸਿਓਂ ਸੁੱਖ ਆ ਜਾਣੇ ਆ। ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਜਦੋਂ ਕਿਰਪਾ ਹੋ ਗਈ ਤਾਂ ਫਿਰ ਤਾਂ ਸਮਝ ਲਓ ਹਰ ਪਾਸੇ ਚਾਨਣ ਹੀ ਚਾਨਣ ਹੈ, ਹਨੇਰਾ ਕਿਤੇ ਨਹੀਂ ਰਹਿਣਾ ਜ਼ਿੰਦਗੀ 'ਚ। ਬਲਕਿ ਜਿਹੜੇ ਤੁਹਾਡੇ ਨਾਲ ਹੋਣਗੇ ਉਹਨਾਂ ਦੀ ਜ਼ਿੰਦਗੀ 'ਚ ਵੀ ਰੋਸ਼ਨੀ ਹੋ ਜਾਏਗੀ। ਇੰਨੇ ਸੁੱਖ ਮਹਾਰਾਜ ਜੀ ਭੇਜਣਗੇ ਤੁਹਾਡੀ ਜ਼ਿੰਦਗੀ 'ਚ ਕਿ ਤੁਸੀਂ ਹਿਸਾਬ ਹੀ ਨਹੀਂ ਲਗਾ ਪਾਓਗੇ, ਬੇਹਿਸਾਬ ਰਹਿਮਤਾਂ ਹੋਣਗੀਆਂ। ਕੋਈ ਟੈਨਸ਼ਨ ਨਹੀਂ ਲੈਣੀ, ਕੋਈ ਫਾਲਤੂ ਨਹੀਂ ਸੋਚਣਾ। ਆਪਣੇ ਗੁਰੂ ਤੇ ਹਮੇਸ਼ਾ ਭਰੋਸਾ ਰੱਖਣਾ, ਅੱਖਾਂ ਬੰਦ ਕਰਕੇ ਭਰੋਸਾ ਰੱਖਣਾ। ਅੱਜ ਦੇ ਹਾਲਾਤ ਨਹੀਂ ਵੇਖਣੇ, ਅੱਜ ਦਾ ਸਮਾਂ ਨਹੀਂ ਵੇਖਣਾ। ਆਪਣੇ ਦਿਲ 'ਚ, ਆਪਣੇ ਮਨ 'ਚ ਇੱਕੋ ਹੀ ਚੀਜ਼ ਕਹਿਣੀ ਕਿ ਮੇਰੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਬੈਠੇ, ਮੇਰੀ ਲਾਜ ਉਹਨਾਂ ਨੇ ਹਮੇਸ਼ਾ ਰੱਖਣੀ ਹੈ। ਮੈਨੂੰ ਕਦੇ ਕਿਸੇ ਅੱਗੇ ਨੀਵਾਂ ਨਹੀਂ ਪੈਣ ਦੇਣਾ ਮੇਰੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ। ਮੈਂ ਤਾਂ ਉਹਨਾਂ ਦੀ ਸ਼ਰਨ ਦੇ ਵਿੱਚ ਹੀ ਰਹਿਣਾ, ਮੈਂ ਇੱਥੋਂ ਨਹੀਂ ਜਾਣਾ ਕਿਤੇ ਵੀ। ਬੜਾ ਕੁਝ ਮਿਲਦਾ ਜੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰਬਾਰ ਤੋਂ, ਮੈਂ ਕਹਿੰਦਾ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕਰ ਸਕਦੇ। ਇੱਥੇ ਤਾਂ ਲੱਖਾਂ ਜਨਮ ਵੀ ਮੁੱਕ ਜਾਣ, ਪਰ ਸਿਫਤਾਂ ਨਹੀਂ ਜੇ ਮੁੱਕ ਸਕਦੀਆਂ, ਕਿਉਂਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ ਬੜੇ ਦਿਆਲੂ ਜੇ। ਬੜਾ ਕੁਝ ਮਿਲਣਾ ਤੁਹਾਨੂੰ ਇੱਥੋਂ, ਤੁਸੀਂ ਐਵੇਂ ਡਰ ਕੇ ਨਾ ਬਹਿ ਜਾਓ। ਜਿੱਥੇ ਤੁਹਾਨੂੰ ਦੁਨੀਆ ਕਹਿੰਦੀ ਹੋਏਗੀ ਨਾ ਕਿ ਤੂੰ ਫੇਲ ਹੋ ਗਿਆ ਹਰ ਪਾਸਿਓਂ, ਤੂੰ ਕਿਸੇ ਜੋਗਾ ਨਹੀਂ ਹੈਗਾ, ਤੂੰ ਹਮੇਸ਼ਾ ਪਿੱਛੇ ਹੀ ਰਹਿਣਾ। ਮੈਂ ਕਹਿੰਦਾ ਜੀ ਤੁਹਾਡੇ ਦਿਲ ਦੀ ਆਵਾਜ਼ ਹੈ ਨਾ, ਤੁਹਾਨੂੰ ਪੂਰਾ ਭਰੋਸਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੇ, ਤਾਂ ਐਸੇ ਸਾਰੀ ਦੁਨੀਆ ਸਾਹਮਣੇ ਤੁਹਾਨੂੰ ਪਾਸ ਵੀ ਕਰਕੇ ਦਿਖਾਣਗੇ ਤੇ ਸਭ ਤੋਂ ਅੱਗੇ ਵੀ ਲੈ ਕੇ ਜਾਣਗੇ। ਇਹ ਕਹੀਆਂ ਕਹਾਈਆਂ ਗੱਲਾਂ ਨਹੀਂ ਹੈਗੀਆਂ। ਜਦੋਂ ਮਾਲਕ ਆਪਣੇ ਬੱਚੇ ਨੂੰ ਅੱਗੇ ਲੈ ਕੇ ਜਾਂਦਾ ਨਾ, ਮੈਂ ਕਹਿੰਦਾ ਫਿਰ ਉੱਥੇ ਨਹੀਂ ਜੇ ਕੋਈ ਕੰਪੀਟੀਸ਼ਨ ਹੁੰਦਾ, ਬੜੀ ਸੋਹਣੀ ਜਗ੍ਹਾ ਤੇ ਬਿਠਾ ਦਿੰਦਾ ਉਹ। ਫਿਰ ਤੁਹਾਡੇ ਸਬਰ ਨੂੰ ਜਦੋਂ ਭਾਗ ਲੱਗਣੇ ਆ, ਤਾਂ ਮੈਂ ਕਹਿੰਦਾ ਇੰਨੇ ਭਾਗ ਲੱਗਣੇ ਆ, ਫਿਰ ਤੁਸੀਂ ਖੁਦ ਹਿਸਾਬ ਨਹੀਂ ਲਗਾ ਪਾਵੋਗੇ। ਤੁਸੀਂ ਤਾਂ ਕਹਿਣਾ ਕਿ ਚਾਰੋਂ ਪਾਸੇ ਹੁਣ ਸੁੱਖ ਹੀ ਸੁੱਖ ਹੈ, ਖੁਸ਼ੀਆਂ ਹੀ ਖੁਸ਼ੀਆਂ। ਫਿਰ ਬੰਦੇ ਦੇ ਅੱਖਾਂ 'ਚ ਖੁਸ਼ੀ ਦੇ ਹੰਝੂ ਆ ਜਾਂਦੇ ਆ ਕਿ ਮੇਰਾ ਮਾਲਕ ਮੈਨੂੰ ਇੰਨਾ ਪਿਆਰ ਕਰਦਾ, ਮੈਨੂੰ ਗਲ ਨਾਲ ਲਾ ਲਿਆ ਮੇਰੇ ਮਾਲਕ ਨੇ, ਮੈਂ ਤਾਂ ਨਲਾਇਕ ਹਾਂ, ਮੈਨੂੰ ਕੁਛ ਨਹੀਂ ਵੀ ਆਂਦਾ, ਪਰ ਮੇਰੇ ਗੁਰੂ ਨੇ ਮੈਨੂੰ ਧੱਕਾ ਨਹੀਂ ਮਾਰਿਆ, ਮੈਨੂੰ ਸਾਂਭ ਲਿਆ। ਸਾਂਭ ਲੈਂਦਾ ਮਾਲਕ, ਕੋਈ ਦੇਰੀ ਨਹੀਂ ਹੋਈ ਅਜੇ, ਕੋਈ ਫਿਕਰ ਨਹੀਂ ਕਰਨੀ, ਕੁਛ ਨਹੀਂ ਸੋਚਣਾ।
ਆਪਣੇ ਮਾਲਕ ਦੇ ਕੋਲ ਚੱਲ ਜਾਓ ਬਸ। ਸਭ ਕੁਝ ਇੱਥੋਂ ਹੀ ਮਿਲਣਾ ਤੁਹਾਨੂੰ, ਸਭ ਕੁਝ ਠੀਕ ਹੋ ਜਾਣਾ ਜੇ, ਕੁਝ ਵੀ ਗਲਤ ਨਹੀਂ ਹੋਣ ਦੇਣਾ ਉਹਨੇ ਤੁਹਾਨੂੰ। ਇਹ ਪੱਕੀ ਆਵਾਜ਼ ਮਨ ਦੇ ਵਿੱਚ ਰੱਖਣੀ ਹੈ ਕਿ ਕੋਈ ਦੇਰੀ ਨਹੀਂ ਹੋਈ, ਕੁਝ ਖਤਮ ਨਹੀਂ ਹੋਇਆ, ਕੋਈ ਚੀਜ਼ ਨਾਮੁਮਕਿਨ ਨਹੀਂ ਹੈਗੀ। ਮੈਂ ਆਪਣੇ ਗੁਰੂ ਦੇ ਅੱਗੇ ਚੱਲਣਾ, ਮੇਰੇ ਗੁਰੂ ਦੇ ਹੱਥੋਂ ਮੈਨੂੰ ਸਭ ਕੁਝ ਮਿਲਣਾ ਹੀ ਮਿਲਣਾ।